ਅੱਜ ਲੁਧਿਆਣਾ ਫੋਟੋ ਜਰਨਲਿਸਟ ਐਸੋਸੀਏਸ਼ਨ ਨੇ ਸੱਦਿਆ ਔਰ 11 ਵਜੇ ਦਾ ਪ੍ਰੋਗਰਾਮ ਸੀ, ਲੇਕਿਨ ਇੱਦਾਂ ਹੁੰਦਾ ਸਾਡੇ ਲਈ ਵੀ ਨਾ, ਲਾਈਫ ਜਿਹੜੀ ਹੈ ਜਿੱਥੋਂ ਨਿਕਲੀਦਾ ਉੱਥੇ ਕੋਈ ਨਾ ਕੋਈ ਖੜਾ ਹੁੰਦਾ। ਲੇਕਿਨ ਮੈਂ ਇੱਥੇ ਆ ਕੇ ਮੈਂ ਕਿਉਂਕਿ ਸਾਡੇ ਐਮਐਲਏ ਪ੍ਰੈਸ਼ਰ ਸਾਹਿਬ ਨੇ, ਬੱਗਾ ਜੀ ਨੇ, ਸਾਰਿਆਂ ਨੇ ਕਿਹਾ ਸੀ ਨਾ ਜ਼ਰੂਰ ਹੈ ਔਰ ਮੇਰੇ ਕੋਲ ਇਹ ਬੜੇ ਮਾਣ ਦੇ ਨਾਲ ਚੰਡੀਗੜ੍ਹ ਸਾਰੇ ਭਰਾ ਮੇਰੇ ਆਏ ਸੀ, ਤੋਂ ਮੈਨੂੰ ਲੱਗਾ ਸੀ ਬਹੁਤ ਹਰ ਹਾਲ, ਲੇਕਿਨ ਅੱਜ ਬੰਦਿਸ਼ ਇੰਨੀ ਜ਼ਬਰਦਸਤ ਸੀ ਕਿਉਂਕਿ ਇੱਕ ਤਾਂ ਫਲੱਡ ਦਾ ਚੱਲ ਰਿਹਾ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਔਰ ਦੂਜਾ ਅੱਜ ਤੀਆਂ ਤਿਉਹਾਰ ਕਰਕੇ ਨਾ ਕਰਦੇ ਕਰਦੇ ਸਾਰੇ ਸਕੂਲਾਂ ਵਾਲਿਆਂ ਨੇ ਜਾਂ ਸੰਸਥਾਵਾਂ ਨੇ ਪ੍ਰੋਗਰਾਮ ਰੱਖਿਆ ਹੁੰਦਾ ਔਰ ਤਿਉਂ ਕੁਛ ਕਿਸਾਨ ਜਥੇਬੰਦੀਆਂ ਆ ਕੇ ਅੱਜ ਉਹਨਾਂ ਨੂੰ ਅਸੀਂ ਮੁਆਵਜ਼ਾ ਦੇ ਰਹੇ ਹਾਂ, ਸਭ ਕੁਝ ਕਰ ਰਹੇ ਹਾਂ ਔਰ ਲੇਕਿਨ ਹੁਣ ਹਰੇਕ ਨੇ ਆਪਣਾ ਜਿਹੜਾ ਕਰਨਾ ਹੁੰਦਾ, ਕੋਈ ਗੱਲ ਨਹੀਂ। ਮੈਂ ਉਹਨਾਂ ਨਾਲ ਵੀ ਰਸਤੇ 'ਚੋਂ ਵਾਪਸ ਜਾ ਕੇ ਗੱਲ ਕੀਤੀ ਕਿਉਂਕਿ ਸਾਡੇ ਮੁੱਖ ਮੰਤਰੀ ਜਿਹੜੇ ਹੈ ਦਿਨ ਰਾਤ ਜਿਹੜਾ ਹੈ ਹਰੇਕ ਦੇ ਨਾਲ ਗਰਾਊਂਡ ਜ਼ੀਰੋ ਤੇ ਜਾ ਕੇ ਗੱਲ ਕਰ ਰਹੇ ਆ।
ਜੀ।
ਮੈਂ ਉਹਨਾਂ ਨੂੰ ਕਿਹਾ ਭਾਈ ਯਾਰ, ਕਹਿੰਦੇ ਨਹੀਂ ਜੀ, ਅਸੀਂ ਤਾਂ ਉਦੋਂ ਤੱਕ ਤੁਹਾਡੀ ਵੇਟ ਕਰਾਂਗੇ। ਫਿਰ ਮੈਂ ਪ੍ਰੈਸ਼ਰ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਅੱਧਾ ਘੰਟਾ ਲੇਟ ਇਹਨਾਂ ਨੂੰ ਕੱਲ੍ਹ ਹੀ ਫਿਰ ਬੈਠਣ ਦੇਣਾ। ਮੈਂ ਉਹਨਾਂ ਨਾਲ ਗੱਲ ਕੀਤੀ, ਇੱਥੇ ਜ਼ਰੂਰ ਲੇਟ ਆਇਆ, ਲੇਕਿਨ ਮੈਂ ਜਿਹੜੇ ਫੋਟੋਗ੍ਰਾਫ ਦੇਖੇ ਇਹਨਾਂ ਦੇ, ਇਹ ਵਾਕਿਆ ਹੀ ਮਤਲਬ ਕਿ ਰਿਮਾਰਕੇਬਲ ਹੈ ਔਰ ਯਾਦ ਰੱਖਣ ਯੋਗ ਹੈ। ਸੋ ਮੈਂ ਬੜਾ ਅੱਛਾ ਲੱਗਾ ਮੈਨੂੰ ਸਾਰਿਆਂ ਨੂੰ ਮਿਲ ਕੇ ਅੱਜ।
ਜਿੰਪਾ ਜੀ, ਜਿਹੜਾ ਦੇਖੀਏ ਆਪਾਂ
ਸਰ, ਕੋਈ ਇੱਕ ਫੋਟੋ ਜਿਹੜੀ ਦਿਲ ਨੂੰ ਲੱਗੀ ਹੋਵੇ ਤੁਹਾਡੀ, ਜਿਹੜੇ ਇੰਨੀਆਂ ਫੋਟੋਆਂ ਲੱਗੀਆਂ, ਕੋਈ ਵਧੀਆ ਲੱਗੀ?
ਮਤਲਬ ਮੈਂ ਕਹਿ ਸਕਦਾ ਵੀ ਸਾਰੀਆਂ ਫੋਟੋ ਦੀ ਆਪਣੀ ਆਪਣੀ ਇੰਪੋਰਟੈਂਸ ਹੈ ਲਾਈਫ ਦੇ ਵਿੱਚ। ਗੁਲਿਸਤਾਂ ਹਜ਼ਾਰੋਂ ਰੰਗ, ਇਹ ਜਿਹੜੇ ਹਜ਼ਾਰਾਂ ਤਰ੍ਹਾਂ ਦੇ ਰੰਗ ਨੇ ਔਰ ਬੜੇ ਪੁਆਇੰਟ ਦੇ ਉੱਤੇ ਜਿਹੜੀਆਂ ਫੋਟੋਆਂ ਜਿਹੜੀਆਂ ਮੈਨੂੰ ਅੱਛਾ ਲੱਗਾ ਔਰ ਕੋਈ ਵੀ ਦੇਖੇਗਾ।
ਜਿੰਪਾ ਜੀ, ਤੁਸੀਂ ਵੀ ਅਖਬਾਰ ਰੋਜ਼ ਪੜ੍ਹਦੇ ਹੋ।
ਜੀ।
ਫੋਟੋ ਦੇਖ ਕੇ ਤੁਸੀਂ ਜਿਵੇਂ ਹੁਣ ਤੁਸੀਂ ਪੇਜ ਦੀ ਫੋਟੋ ਦੇਖਦੇ ਹੋ, ਕੀ ਮਹਿਸੂਸ ਕਰਦੇ ਹੋ? ਅਟਰੈਕਟਿਵ?
ਦੇਖੋ, ਇਹ ਜਿਹੜੀਆਂ ਫੋਟੋਆਂ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਸਟੋਰੀ ਦੱਸਦੀਆਂ ਸਾਡੀ ਲਾਈਫ ਦੀ। ਹਰੇਕ ਚਾਹੇ ਉਹ ਜਿਸ ਐਂਗਲ ਨਾਲ ਫੋਟੋ ਖਿੱਚੀ ਗਈ ਹੈ, ਉਹਦੇ ਪਿੱਛੇ ਪੂਰੀ ਇੱਕ ਸਟੋਰੀ ਹੈ, ਮੈਂ ਕਹਿ ਸਕਦਾ, ਔਰ ਬਹੁਤ ਅੱਛਾ ਲੱਗਾ। ਮੈਂ ਕਹਾਂ ਸਾਰੀਆਂ ਜਿਹੜੀਆਂ ਫੋਟੋਗ੍ਰਾਫਸ ਆਪਣੇ ਆਪਣੇ ਲੈਵਲ ਤੇ ਸਭ ਨੇ ਕੋਈ ਨਾ ਕੋਈ ਬੜੇ ਆਈਡੀਆ ਨਾਲ ਫੋਟੋ ਖਿੱਚੀ ਗਈ ਆ।
ਤੇ ਲੁਧਿਆਣਾ ਪੱਤਰਕਾਰਤਾ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਪੱਤਰਕਾਰ ਨੂੰ ਇਹੀ ਸੁਨੇਹਾ ਵੀ ਆਪਾਂ ਸੱਚ ਨੂੰ ਸੱਚ ਬੋਲੀਏ, ਆਪਾਂ ਕਿਸੇ ਦਾ ਕ੍ਰਿਟਿਸਿਜ਼ਮ ਨਾ ਕਰੀਏ ਅਨਰਥ, ਉਹਨੂੰ ਮੌਕਾ ਦਈਏ ਔਰ ਜੋ ਫੈਕਟਸ ਹੈਗੇ ਉਹਨਾਂ ਨੂੰ ਅੱਗੇ ਰੱਖੀਏ, ਕਿਸੇ ਦੀ ਫੇਵਰ ਨਾ ਕਰੀਏ। ਆਪਾਂ ਕਿਸੇ ਵੀ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਅਗਰ ਕਿਸੇ ਦੀ ਫੇਵਰ ਨਾ ਕਰੀਏ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਜਿਹੜੀ ਐਕਚੁਅਲ ਪੋਜੀਸ਼ਨ ਆ, ਪੁਰਾਣੀ ਪੋਜੀਸ਼ਨ ਆ, ਉਹਨਾਂ ਕੰਪੇਅਰ ਟਾਈਮ ਲਈਏ ਹਰੇਕ ਚੀਜ਼ ਨੂੰ ਸੈਟਲ ਕਰਨ ਨੂੰ, ਉਹ ਅਸੀਂ ਕਰੀਏ, ਹੋਰ ਕੋਈ ਗੱਲ ਨਹੀਂ।
ਸਰ, ਇੱਕ ਲੁਧਿਆਣੇ ਵਿੱਚ
ਮੈਂ ਪੱਤਰਕਾਰਾਂ ਨਾਲ ਇਹੀ ਗੱਲ ਆ ਸਾਰੇ ਭਰਾਵਾਂ ਨਾਲ।
ਪ੍ਰੈਸ ਕਲੱਬ ਨਹੀਂ ਹੈਗਾ।
ਦੇਖੋ, ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ ਕੋਈ ਜਿਹੜੇ ਜਰਨਲਿਸਟ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਐਡੀ ਵੱਡੀ ਹਸਤੀ ਹੈ ਇੰਨਾ ਰਿਸਕ ਲੈ ਕੇ ਆਪਣੀ ਜ਼ਿੰਦਗੀ ਤੇ ਆਪਣੀ ਜਾਨ ਦੇ ਉੱਤੇ ਖੇਲ ਕੇ ਇਹ ਜਿਹੜਾ ਕੰਮ ਕਰਦੇ ਹੈ, ਇਹ it is highly appreciable and I salute to all the journalist, those who are present here and those who are doing for the our country, right? ਜਿਹੜੇ ਉਹ ਸੇਵਾ ਕਰਦੇ ਆ ਔਰ ਬਹੁਤ ਓਨੈਸਟੀ ਨਾਲ, ਬਹੁਤ ਇਮਾਨਦਾਰੀ ਨਾਲ ਇਹੋ ਜਿਹੀ ਜਗ੍ਹਾ ਤੇ ਪਹੁੰਚਦੇ ਆ ਜਿੱਥੇ ਕਿ ਬਈ ਕੋਈ ਬੰਦਾ ਆਮ ਪਹੁੰਚ ਨਹੀਂ ਸਕਦਾ। ਔਰ ਮੈਂ ਸਮਝਦਾ ਵੀ ਇਹ ਜਿਹੜਾ ਇਹਨਾਂ ਨੇ ਆਹ ਕੰਮ ਕੀਤਾ, ਜਿਹੜੀਆਂ ਬਹੁਤ ਵਧੀਆ ਫੋਟੋਗ੍ਰਾਫਸ ਇਹਨਾਂ ਨੇ ਇੱਥੇ ਲਾਈਆਂ, ਉਹਨਾਂ ਨੇ ਬਹੁਤ ਅੱਛੇ ਡਿਟੇਲਸ ਹੈ, ਉਹਨਾਂ ਨੇ ਬਹੁਤ ਪਰਫੈਕਸ਼ਨ ਹੈ। ਮੈਂ ਉਹਨਾਂ ਨੂੰ ਬਹੁਤ ਐਡਮਾਇਰ ਕਰਦਾ। ਮੈਂ ਖੁਦ ਆਰਟਿਸਟ ਹਾਂ, ਕਿਉਂਕਿ ਤੁਹਾਨੂੰ ਪਤਾ ਮੈਂ ਮੋਮ ਦੇ ਪੁਤਲੇ ਬਣਾਉਣਾ ਔਰ ਮੈਂ ਹਰ ਚੀਜ਼ ਨੂੰ ਬੜੀ ਡਿਟੇਲ ਨਾਲ ਸਮਝਦਾ, ਤੇ I appreciate and admire to all the journalist. Thank you.
ਅੱਜ ਵਰਲਡ ਫੋਟੋਗ੍ਰਾਫੀ ਡੇ ਤੇ ਫੋਟੋ ਜਰਨਲਿਸਟ ਹੈ ਜਿਹੜੇ ਲੁਧਿਆਣਾ ਦੇ, ਉਹਨਾਂ ਵੱਲੋਂ ਅੱਜ ਫੋਟੋਜ਼ ਦੀ ਐਗਜ਼ੀਬਿਸ਼ਨ ਲਾਈ ਗਈ ਸੀ। ਉੱਥੇ ਮੈਂ ਐਗਜ਼ੀਬਿਸ਼ਨ ਦੇਖਣ ਆਇਆ ਸੀ ਤੇ ਬਹੁਤ ਹੀ ਜਿਹੜੀ ਹੈ ਕਿ ਬਹੁਤ ਖੂਬਸੂਰਤ ਤਸਵੀਰਾਂ, ਤੇ ਇਹ ਤਸਵੀਰਾਂ ਨੂੰ ਆਪਾਂ ਇੱਕ ਫੋਟੋਗ੍ਰਾਫਰ ਦੇ ਹੱਥ 'ਚ ਇੱਕ ਉਹ ਤਾਕਤ ਹੁੰਦੀ ਹੈ, ਕਹਿੰਦੇ ਤਸਵੀਰਾਂ ਨੂੰ ਬੋਲਣ ਲਾ ਦਿੰਦਾ। ਤੇ ਮੈਂ ਇਹ ਸਾਰੇ ਫੋਟੋ ਜਰਨਲਿਸਟ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਮੈਂ ਬੋਲਦੀਆਂ ਤਸਵੀਰਾਂ ਅੰਦਰ ਦੇਖ ਕੇ ਆਇਆ। ਉਹਦੇ ਲਈ ਵਰਲਡ ਫੋਟੋਗ੍ਰਾਫੀ ਡੇ ਤੇ ਮੈਂ ਤੁਹਾਨੂੰ ਸਾਰੇ ਫੋਟੋ ਜਰਨਲਿਸਟ ਨੂੰ ਮੁਬਾਰਕਬਾਦ ਦਿੰਦਾ ਤੇ ਰੱਬ ਕਰੇ ਤੁਹਾਡੀ ਅੱਖਾਂ ਦੇ ਵਿੱਚ ਜਿਹੜੀ ਤੁਹਾਡੇ ਅੱਖ ਰਾਹੀਂ ਤੇ ਜਿਹੜੀ ਤੁਹਾਡੀਆਂ ਫੋਟੋਆਂ ਨੂੰ ਬੇਸਬਰੀ ਨਾਲ ਲੋਕ ਵੇਟ ਕਰਦੇ ਆ, ਉਹ ਸਮਾਜ ਦੀਆਂ ਚੰਗਿਆਈਆਂ ਤੁਹਾਡੀਆਂ ਫੋਟੋਆਂ ਵਿੱਚ ਸਮਾਜ ਦੀਆਂ ਚੰਗਿਆਈਆਂ ਬੁਰਾਈਆਂ ਤੇ ਭਾਰੂ ਰਹਿਣ, ਇੰਨਾ ਕਹਿੰਦਾ ਹੋਇਆ ਤੁਹਾਨੂੰ ਮੁਬਾਰਕਬਾਦ ਦਿੰਦਾ।
ਕੀਤਾ ਗਿਆ ਹੈ। ਅੱਜ ਉਹ ਚੀਜ਼ ਦਰਸਾਈ ਗਈ ਹੈ ਜਿਹੜੀ ਕਿ ਸਾਡੀ ਅੱਖਾਂ ਤੋਂ ਹਮੇਸ਼ਾ ਹੀ ਓਝਲ ਰਹਿੰਦੀ ਹੈਗੀ ਹੈ। ਇਹਨਾਂ ਦਾ ਕੈਮਰਾ ਔਰ ਇਹਨਾਂ ਦਾ ਅੱਖ ਆਮ ਸਮਾਜ ਨਾਲੋਂ ਬਹੁਤ ਦੂਰ ਤੱਕ ਦੇਖਦਾ ਹੈਗਾ ਵਾ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਤੁਸੀਂ ਬਹੁਤ ਜ਼ਿਆਦਾ ਵੰਚਿਤ ਰਹਿ ਜਾਂਦੇ ਆ। ਈਵਨ ਜਿਸ ਤਰ੍ਹਾਂ ਕਿ ਮੈਂ ਹੁਣ ਕਈ ਕੁਝ ਫੋਟੋਗ੍ਰਾਫ ਦੇਖ ਰਿਹਾ ਸੀਗਾ, ਆਹ ਧਾਨ ਦੀ ਫੋਟੋ ਦਿਖਾ ਰਹੇ ਸੀਗੇ ਜੀ, ਉੱਪਰ ਬੱਦਲ ਹੈ, ਦੇਖੋ ਪਰਮਾਤਮਾ ਨੂੰ ਪ੍ਰੇ ਕਰ ਰਿਹਾ ਹੈਗਾ ਉਹ, ਹੈ ਨਾ, ਕਿ ਇਹ ਜਿਹੜੀ ਹੈਗੀ ਬਾਰਿਸ਼ ਜਿਹੜੀ ਹੈਗੀ ਉਹ ਨਾ ਆਵੇ। ਇਹਨਾਂ ਨੂੰ ਦੇਖ ਕੇ ਐਸੇ ਜਿਹੜੇ ਹੈਗੇ ਆ, ਮੈਂ ਗੱਲ ਕਰ ਰਿਹਾ ਤੁਹਾਡੇ ਮੇਰੇ ਰੌਂਗਟੇ ਖੜੇ ਹੋ ਰਹੇ ਆ। ਇੱਕ ਓਰੀਜਨੈਲਿਟੀ ਜਿਹੜੀ ਹੈਗੀ ਆ, ਹੈ ਨਾ, ਇਹਨਾਂ ਦਾ ਕੈਮਰਾ ਸਾਨੂੰ ਦਿਖਾਉਂਦਾ ਹੈਗਾ ਵਾ। ਔਰ ਅੱਜ ਦੇ ਆਯੋਜਨ ਦੇ ਉੱਪਰ ਮੈਂ ਇਹਨਾਂ ਸਾਰੇ ਭਰਾਵਾਂ ਨੂੰ, ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਕਿ ਅੱਗੇ ਵੀ ਇਹ ਐਸੇ ਜਿਹੜੇ ਕਾਰਜ ਹੈ ਸਮਾਜ ਹਿੱਤ ਵਾਸਤੇ ਕਰਦੇ ਰਹਿਣ ਤੇ ਅਸੀਂ ਹਮੇਸ਼ਾ ਇਹਨਾਂ ਨੂੰ ਸਹਿਯੋਗ ਕਰਦੇ ਰਹਾਂਗੇ। Thank you very much.
ਤਾਂ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ, ਰਿਪੋਰਟਰਸ ਦਾ, ਜਿਹੜੇ ਪ੍ਰੈਸ ਰਿਪੋਰਟਰ ਕੋਈ ਵੀ ਹੁੰਦੇ ਨੇ, ਉਹਨਾਂ ਦਾ ਬਹੁਤ ਅਹਿਮ ਯੋਗਦਾਨ ਹੁੰਦਾ ਹੈ ਔਰ ਸਾਡੀ ਵੀ ਕੋਈ ਵੀ ਨਿਊਜ਼ ਉਹ ਪਬਲਿਕ ਤੱਕ ਪਹੁੰਚਦੀ ਹੈ, ਉਹਨਾਂ ਦੇ ਥਰੂ ਹੀ ਪਹੁੰਚਦੀ ਹੈ ਔਰ ਉਹ ਸਹੀ ਤੱਥ ਅੱਗੇ ਪੇਸ਼ ਹੋਣੇ ਚਾਹੀਦੇ ਆ, ਜ਼ਰੂਰੀ ਹੈ। ਕਈ ਵਾਰੀ ਉਹ ਖਬਰ ਪੜ੍ਹ ਕੇ ਕਈ ਲੋਕਾਂ ਦੇ ਬੜਾ ਮਨ 'ਤੇ ਅਸਰ ਕਰਦੀ ਹੈ। ਇਸ ਕਰਕੇ ਜਦੋਂ ਵੀ ਖਬਰ ਲਾਉਣੀ ਹੈ, ਖਾਸ ਕਰਕੇ ਜੇ ਸਾਡੇ ਨਾਲ ਰਿਲੇਟਡ ਹੁੰਦੀ ਆ, ਤਾਂ ਸਾਡੇ ਨਾਲ ਵੀ ਉਹਨੂੰ ਜ਼ਰੂਰ ਪੱਖ ਲੈ ਲੈਣਾ ਚਾਹੀਦਾ। ਬਾਕੀ ਰਿਪੋਰਟਰ ਦਾ ਤਾਂ ਇਹੀ ਫਰਜ਼ ਹੋਣਾ ਚਾਹੀਦਾ ਵੀ ਜਿਹੜੀ ਨਿਰਪੱਖ ਨਿਊਜ਼ ਲਗਾਈ ਜਾਵੇ। ਠੀਕ ਹੈ ਸਰ। ਔਰ।